ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡਾ ਦੋਸਤ ਅਵਤਾਰ ਸਿੰਘ ਕੰਬੋਜ। ਦੋਸਤੋ, ਅਸੀਂ 2 ਦਿਨ ਪਹਿਲਾਂ ਇੱਕ ਕਾਰ ਦੇ ਸੰਬੰਧਿਤ ਇੱਕ ਵੀਡੀਓ ਬਣਾਈ ਹੈ। ਕਾਰ ਦੇ ਅੰਦਰ ਡੈਸ਼ਬੋਰਡ ਦੇ ਉੱਪਰ ਕੁਝ ਬਟਨ ਹੁੰਦੇ, ਉਹਨਾਂ ਦਾ ਮਤਲਬ ਕੀ ਹੁੰਦਾ, ਉਹਨਾਂ ਦਾ ਅਸਲ ਦੇ ਵਿੱਚ ਫਾਇਦਾ ਕਿਵੇਂ ਲੈ ਸਕਦੇ ਹਾਂ, ਉਹ ਵੀਡੀਓ ਬਣਾਈ ਸੀ। ਤੁਸੀਂ ਬਹੁਤ ਵਧੀਆ ਭਰਵਾਂ ਹੁੰਗਾਰਾ ਦਿੱਤਾ। ਨਾਲ ਹੀ ਕੁਝ ਦੋਸਤਾਂ ਦੇ ਵੱਲੋਂ ਸਾਨੂੰ ਮੈਸੇਜ ਵੀ ਕੀਤੇ ਗਏ ਨੇ। ਹੁਣ ਮੈਸੇਜ ਕਰਨ ਵਾਲੇ ਦੋਸਤਾਂ ਦੇ ਵੱਲੋਂ ਕੁਐਰੀਜ਼ ਕੀਤੀ ਜਾ ਰਹੀ, ਪੁੱਛਿਆ ਜਾ ਰਿਹਾ ਤੇ ਸਾਡੀ ਰਾਏ ਲਿੱਤੀ ਜਾ ਰਹੀ ਹੈ ਤੇ ਸਾਨੂੰ ਕਿਹਾ ਜਾ ਰਿਹਾ ਇੱਕ ਇਸ ਵਿਸ਼ੇ ਦੇ ਉੱਪਰ ਵੀਡੀਓ ਬਣਾਈ ਜਾਵੇ ਕਿ ਸਰਦੀਆਂ ਦੇ ਵਿੱਚ ਕਾਰ ਦੇ ਸ਼ੀਸ਼ੇ ਦੇ ਅੰਦਰ ਪੈਦਾ ਹੋਣ ਵਾਲੀ ਭਾਫ ਜਾਂ ਫਿਰ ਆਪਾਂ ਧੁੰਦ ਹੈ, ਉਸ ਨੂੰ ਕਿਵੇਂ ਖਤਮ ਕਰ ਸਕਦੇ ਹਾਂ। ਇੱਕ ਮੈਸੇਜ ਦੇ ਵਿੱਚ ਸਾਨੂੰ ਕਿਸੇ ਸਾਡੇ ਫੋਲੋਅਰ ਨੇ ਇਹ ਵੀ ਮੈਸੇਜ ਕੀਤਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਵੱਖੋ ਵੱਖਰੇ ਢੰਗ ਤਰੀਕੇ ਵੀ ਦੱਸੇ ਜਾ ਰਹੇ ਨੇ, ਲੇਕਿਨ ਸਾਡੀ ਰਾਏ ਕੀ ਹੈ ਇਸ ਦੇ ਬਾਰੇ ਦੇ ਵਿੱਚ ਅਤੇ ਮੁਫਤ ਦੇ ਵਿੱਚ ਕਿਸ ਤਰ੍ਹਾਂ ਆਪਾਂ ਇਹ ਕੰਮ ਕਰ ਸਕਦੇ ਹਾਂ, ਸੋ ਉਸ ਦੇ ਸੰਬੰਧਿਤ ਅਸੀਂ ਇਹ ਵੀਡੀਓ ਬਣਾਉਣ ਜਾ ਰਹੇ ਹਾਂ ਅਤੇ ਅੰਤ ਤੱਕ ਇਹ ਵੀਡੀਓ ਜ਼ਰੂਰ ਦੇਖਣੀ ਹੈਗੀ ਤੁਸੀਂ ਅਤੇ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ। ਸੋ ਦੋਸਤੋ, ਸਰਦੀਆਂ ਦੇ ਵਿੱਚ ਕੀ ਹੁੰਦਾ ਹੈ, ਜਦੋਂ ਬਾਹਰਲਾ ਤਾਪਮਾਨ ਠੰਡਾ ਹੋ ਜਾਂਦਾ, ਗੱਡੀ ਦੇ ਅੰਦਰਲਾ ਤਾਪਮਾਨ ਗਰਮ ਹੁੰਦਾ ਹੈ ਜਾਂ ਆਪਾਂ ਕਹੀਏ ਕਿ ਬਾਹਰਲੇ ਤਾਪਮਾਨ ਤੋਂ ਜ਼ਿਆਦਾ ਹੁੰਦਾ ਹੈ, ਤਾਂ ਉਸ ਵਕਤ ਫਰੰਟ ਸ਼ੀਸ਼ੇ ਦੇ ਅੰਦਰਲੇ ਪਾਸੇ ਇੱਕ ਧੁੰਦ, ਫੋਗ ਜੰਮ ਜਾਂਦੀ ਹੈਗੀ ਹੈ, ਜਿਸ ਨੂੰ ਆਪਾਂ ਭਾਫ ਵੀ ਕਹਿ ਸਕਦੇ ਹਾਂ। ਭਾਫ ਜੰਮ ਜਾਂਦੀ ਹੈ ਤੇ ਉਸ ਨੂੰ ਖਤਮ ਕਰਨ ਦਾ ਤਰੀਕਾ ਕੀ ਹੁੰਦਾ ਹੈ? ਤਰ੍ਹਾਂ ਤਰ੍ਹਾਂ ਦੀ ਚੀਜ਼ਾਂ ਦੱਸੀਆਂ ਜਾਂਦੀਆਂ ਕਿ ਇਹ ਚੀਜ਼ ਸ਼ੀਸ਼ੇ ਦੇ ਆਪਾਂ ਅੰਦਰ ਲਗਾ ਲਈਏ, ਇਹ ਚੀਜ਼ ਸ਼ੀਸ਼ੇ ਦੇ ਆਪਾਂ ਬਾਹਰ ਲਗਾ ਲਈਏ। ਅਸੀਂ ਉਹ ਤਜਰਬਾ ਨਹੀਂ ਕੀਤਾ, ਲੇਕਿਨ ਜੇਕਰ ਇਹੋ ਜਿਹੀ ਚੀਜ਼ਾਂ ਕੋਈ ਲਗਾਉਣ ਵਾਲੀਆਂ ਉਪਲਬਧ ਹੋਣ ਜਾਂ ਫਿਰ ਕੁਝ ਕੰਪਨੀਆਂ ਬਣਾਉਣ, ਤਾਂ ਉਹ ਕੰਪਨੀਆਂ ਜ਼ਰੂਰ ਪ੍ਰਚਾਰ ਕਰਦੀਆਂ ਨੇ, ਲੇਕਿਨ ਫਿਲਹਾਲ ਇੱਦਾਂ ਦਾ ਕੋਈ ਪ੍ਰਚਾਰ ਅਸੀਂ ਵੇਖਣ ਨੂੰ ਨਹੀਂ ਸਾਨੂੰ ਮਿਲ ਰਿਹਾ। ਅਤੇ ਗੱਡੀ ਦੇ ਵਿੱਚ ਕੰਪਨੀਆਂ ਦੇ ਵੱਲੋਂ ਲਗਾਇਆ ਜਾਂਦਾ ਏਸੀ ਜਾਂ ਫਿਰ ਹੀਟਰ, ਉਸ ਦੇ ਉਪਯੋਗ ਦੇ ਨਾਲ ਹੀ ਧੁੰਦ ਨੂੰ ਅਕਸਰ ਆਪਾਂ ਖਤਮ ਕਰਦੇ ਹਾਂ। ਤਾਂ ਆਓ ਫਿਰ ਹੁਣ ਆਪਾਂ ਗੱਡੀ ਦੇ ਅੰਦਰ ਚੱਲਦੇ ਹਾਂ ਅਤੇ ਤੁਹਾਨੂੰ ਦੱਸਦੇ ਹਾਂ ਕਿ ਮੁਫਤ ਦੇ ਵਿੱਚ ਬਿਨਾਂ ਕੁਝ ਲਾਏ, ਬਿਨਾਂ ਏਸੀ ਨੂੰ ਔਨ ਕੀਤੇ, ਬਿਨਾਂ ਹੀਟਰ ਨੂੰ ਔਨ ਕੀਤੇ ਕਿਵੇਂ ਆਪਾਂ ਸ਼ੀਸ਼ੇ ਦੇ ਅੰਦਰ ਵਾਲੀ ਧੁੰਦ, ਭਾਫ ਜਾਂ ਫਿਰ ਫੋਗ ਨੂੰ ਖਤਮ ਕਰ ਸਕਦੇ ਹਾਂ। ਤਾਂ ਫਿਰ ਦੋਸਤੋ, ਮੈਂ ਹੁਣ ਗੱਡੀ ਦੇ ਅੰਦਰ ਆ ਚੁੱਕਾ। ਗੱਡੀ ਦੇ ਅੰਦਰ ਆਪਾਂ ਵੇਖਾਂਗੇ ਕਿ ਏਸੀ ਅਤੇ ਹੀਟਰ ਦੇ ਪੁਆਇੰਟ ਮੌਜੂਦ ਨੇ, ਕਿਵੇਂ ਧੁੰਦ ਨੂੰ ਹਟਾਉਣ ਦਾ ਸਾਧਨ ਬਣਾਇਆ ਹੋਇਆ ਕੰਪਨੀ ਨੇ ਅਤੇ ਕਿਵੇਂ ਆਪਾਂ ਬਿਨਾਂ ਤੇਲ ਖਰਚੇ, ਬਿਨਾਂ ਏਸੀ ਨੂੰ ਔਨ ਕੀਤੇ ਤੇ ਬਿਨਾਂ ਹੀਟਰ ਨੂੰ ਔਨ ਕੀਤੇ ਆਪਾਂ ਧੁੰਦ ਹਟਾਣੀ ਹੈ। ਤਾਂ ਦੋਸਤੋ, ਇਹ ਗੱਡੀ ਦਾ ਏਸੀ ਪੈਨਲ ਹੈਗਾ। ਇਹ ਸੁੱਚ ਲੱਗਿਆ ਹੋਇਆ ਹੈ। ਇਹ ਨੀਲੇ ਵਾਲੇ ਪਾਸੇ ਏਸੀ ਚੱਲੇਗਾ ਤੇ ਲਾਲ ਵਾਲੇ ਪਾਸੇ ਹੀਟਰ ਚੱਲੇਗਾ। ਇੱਥੋਂ ਏਸੀ ਨੂੰ ਆਪਾਂ ਔਨ ਕਰਾਂਗੇ। ਆਹ ਬਲੋਅਰ ਹੈਗਾ ਜਿਸ ਦੇ ਨਾਲ ਹਵਾ ਨਿਕਲੇਗੀ ਅਤੇ ਆਹ ਹਵਾ ਦੀ ਡਾਇਰੈਕਸ਼ਨ ਹੈਗੀ ਹੈ ਜਿੱਥੇ ਆਪਾਂ ਹਵਾ ਲੈ ਕੇ ਜਾਣੀ ਚਾਹੁੰਦੇ ਹਾਂ। ਹੁਣ ਆਪਾਂ ਗੱਲ ਕਰ ਰਹੇ ਹਾਂ ਕਿ ਆਪਾਂ ਏਸੀ ਵੀ ਨਹੀਂ ਚਲਾਉਣਾ ਅਤੇ ਆਪਾਂ ਹੀਟਰ ਵੀ ਨਹੀਂ ਚਲਾਉਣਾ ਹੈਗਾ ਅਤੇ ਆਪਾਂ ਧੁੰਦ ਹਟਾਣੀ ਹੈ। ਹੁਣ ਉਸਦਾ ਕੀ ਸਾਧਨ ਹੈਗਾ? ਉਸਦਾ ਸਾਧਨ ਇੱਕੋ ਇੱਕ ਸਾਧਨ ਹੈਗਾ। ਜੇਕਰ ਆਪਾਂ ਉਸ ਨੂੰ ਉਪਯੋਗ ਕਰ ਲੈਂਦੇ ਹਾਂ ਤਾਂ ਕੀ ਹੋਵੇਗਾ? ਏਸੀ ਚਲਾਉਣ ਦੇ ਨਾਲ ਜਦੋਂ ਸਾਡਾ ਤੇਲ ਜ਼ਿਆਦਾ ਫੂਕ ਹੁੰਦਾ ਏ, ਉਹ ਫੂਕ ਹੋਣਾ ਬੰਦ ਹੋ ਜਾਏਗਾ ਅਤੇ ਬਿਨਾਂ ਤੇਲ ਫੂਕਿਆਂ ਅਸੀਂ ਜੋ ਫਰੰਟ ਸ਼ੀਸ਼ੇ ਦੇ ਉੱਪਰ ਲੱਗੀ ਹੋਈ ਧੁੰਦ ਹੈਗੀ ਹੈ, ਉਸ ਨੂੰ ਆਪਾਂ ਫੋਗ ਨੂੰ ਆਪਾਂ ਦੂਰ ਕਰ ਸਕਦੇ ਹਾਂ। ਤਾਂ ਫਿਰ ਕਰਨਾ ਕੀ ਪਊਗਾ? ਜਦੋਂ ਆਪਾਂ ਗੱਡੀ ਨੂੰ ਸਟਾਰਟ ਕਰਨ ਲੱਗੇ ਹਾਂ ਜਾਂ ਆਪਾਂ ਗੱਡੀ ਨੂੰ ਲੈ ਕੇ ਜਾਣਾ ਹੈਗਾ, ਆਪਾਂ ਜੇਕਰ ਗੱਡੀ ਸਟਾਰਟ ਕਰਕੇ ਆਪਾਂ ਏਸੀ ਚਲਾਵਾਂਗੇ, ਏਸੀ ਨੂੰ ਔਨ ਕਰ ਦਿਆਂਗੇ, ਤਾਂ ਸਰਦੀ ਦੇ ਵਿੱਚ ਇੱਕ ਤਾਂ ਵੈਸੇ ਹੀ ਏਸੀ ਚੱਲਣ ਦੇ ਨਾਲ ਗੱਡੀ ਦੇ ਅੰਦਰ ਠੰਡਕ ਪੈਦਾ ਹੋ ਜਾਵੇਗੀ, ਤੁਸੀਂ ਬਿਮਾਰ ਹੋ ਸਕਦੇ ਹੋ ਜਾਂ ਤੁਹਾਨੂੰ ਠੰਡ ਲੱਗ ਸਕਦੀ ਹੈਗੀ ਹੈ। ਦੂਸਰਾ, ਜਾਂ ਫਿਰ ਤੁਸੀਂ ਹੀਟਰ ਚਲਾਉਂਗੇ ਤਾਂ ਫਿਰ ਧੁੰਦ ਹਟੇਗੀ। ਅਤੇ ਜਦੋਂ ਏਸੀ ਤੁਸੀਂ ਚਲਾਉਂਗੇ ਤਾਂ ਕੰਪਰੈਸਰ ਔਨ ਹੋ ਜਾਂਦਾ। ਕੰਪਰੈਸਰ ਔਨ ਹੋਣ ਦੇ ਨਾਲ ਜ਼ਾਹਰ ਜਿਹੀ ਗੱਲ ਹੈਗੀ ਕਿ ਤੇਲ ਦੀ ਖਪਤ ਵੱਧ ਜਾਂਦੀ ਹੈਗੀ, ਤੁਹਾਡੀ ਮਾਈਲੇਜ ਘੱਟ ਜਾਂਦੀ ਹੈਗੀ ਹੈ। ਭਾਵੇਂ ਗੱਡੀ ਖੜ੍ਹੀ ਹੈ, ਭਾਵੇਂ ਗੱਡੀ ਚੱਲਦੀ ਹੈ, ਜਦੋਂ ਏਸੀ ਚੱਲੇਗਾ ਤਾਂ ਤੇਲ ਦੀ ਖਪਤ ਹੋਵੇਗੀ ਹੀ ਹੋਵੇਗੀ। ਤਾਂ ਆਪਾਂ ਨੂੰ ਕੀ ਕਰਨਾ ਪਵੇਗਾ? ਜਦੋਂ ਆਪਾਂ ਗੱਡੀ ਸਟਾਰਟ ਕਰਨੀ ਹੈਗੀ ਹੈ ਤਾਂ ਆਪਾਂ ਏਸੀ ਨਹੀਂ ਔਨ ਕਰਨਾ ਹੈਗਾ। ਏਸੀ ਦਾ ਬਟਨ ਲੱਗਿਆ ਹੋਇਆ ਹੈ, ਜਿਹਨੂੰ ਦੱਬਾਂਗੇ ਤਾਂ ਹੀ ਏਸੀ ਔਨ ਹੋਏਗਾ, ਮਤਲਬ ਕਿ ਕੰਪਰੈਸਰ ਔਨ ਹੋਏਗਾ, ਅਦਰਵਾਈਜ਼ ਨਹੀਂ ਹੋਵੇਗਾ। ਤਾਂ ਇਹਨੂੰ ਆਪਾਂ ਔਨ ਨਹੀਂ ਕਰਨਾ ਹੈਗਾ, ਕੇਵਲ ਆਪਾਂ ਬਲੋਅਰ ਨੂੰ ਔਨ ਕਰਨਾ ਹੈ। ਹੁਣ ਇਕੱਲਾ ਬਲੋਅਰ ਔਨ ਕਰਨ ਦੇ ਨਾਲ ਕੀ ਹੋਊਗਾ, ਕਿਵੇਂ ਇਹ ਧੁੰਦ ਹਟੂਗੀ? ਤਾਂ ਆਪਾਂ ਜਿਹੜਾ ਆਹ ਵਾਲਾ ਸੁੱਚ ਹੈਗਾ, ਇਸ ਸੁੱਚ ਨੂੰ ਆਪਾਂ ਬਾਹਰਲੀ ਹਵਾ ਅੰਦਰ ਲੈ ਕੇ ਆਉਣ ਵਾਲੇ ਪਾਸੇ ਕਰ ਦੇਣਾ ਹੈ ਅਤੇ ਜਿਹੜਾ ਆਪਣੇ ਹਵਾ ਦੀ ਡਾਇਰੈਕਸ਼ਨ ਵਾਲਾ ਸੁੱਚ ਹੈਗਾ, ਇਸ ਨੂੰ ਆਪਾਂ ਕਰ ਦੇਣਾ ਹੈਗਾ ਇਸ ਪੁਆਇੰਟ ਦੇ ਉੱਪਰ, ਤਾਂ ਕਿ ਆਪਣੇ ਫਰੰਟ ਸ਼ੀਸ਼ੇ ਦੇ ਇਸ ਪੁਆਇੰਟ ਦੇ ਉੱਪਰੋਂ ਹਵਾ ਨਿਕਲ ਕੇ ਸਿੱਧੀ ਆਪਣੇ ਫਰੰਟ ਸ਼ੀਸ਼ੇ ਦੇ ਉੱਪਰ ਜਾ ਕੇ ਵੱਜੇ। ਤਾਂ ਫਿਰ ਲੋ ਜੀ, ਆਪਾਂ ਹੁਣ ਇਹ ਸੁੱਚ ਆਪਾਂ ਕਰ ਲਿਆ ਹੈਗਾ ਇਸ ਪੁਆਇੰਟ ਦੇ ਉੱਪਰ ਬਾਹਰਲੀ ਹਵਾ ਅੰਦਰ ਲਿਆਉਣ ਵਾਲੇ ਪਾਸੇ ਅਤੇ ਇਸ ਆਪਾਂ ਡਾਇਰੈਕਸ਼ਨ ਵਾਲੇ, ਹਵਾ ਦੀ ਡਾਇਰੈਕਸ਼ਨ ਵਾਲੇ ਸੁੱਚ ਨੂੰ ਕਰ ਲਿੱਤਾ ਇਸ ਪੁਆਇੰਟ ਦੇ ਉੱਪਰ, ਤਾਂ ਕਿ ਜਿਹੜੀ ਬਾਹਰੋਂ ਹਵਾ ਅੰਦਰ ਆਏਗੀ, ਸਿੱਧੀ ਜਾ ਕੇ ਸ਼ੀਸ਼ੇ ਦੇ ਉੱਪਰ, ਫਰੰਟ ਸ਼ੀਸ਼ੇ ਦੇ ਉੱਪਰ ਵੱਜੇ। ਅਤੇ ਬਲੋਅਰ ਆਪਾਂ ਔਨ ਕਰ ਲਿਆ ਹੈਗਾ, ਤਾਂ ਕੀ ਹੋਊਗਾ? ਬਾਹਰਲੀ ਠੰਡੀ ਹਵਾ ਜਦੋਂ ਅੰਦਰ ਆਏਗੀ, ਅੰਦਰ ਆ ਕੇ ਇਸ ਪੁਆਇੰਟ ਤੋਂ ਨਿਕਲ ਕੇ ਸ਼ੀਸ਼ੇ ਦੇ ਉੱਪਰ ਵੱਜੇਗੀ ਅਤੇ ਸ਼ੀਸ਼ੇ ਦੀ ਜੋ ਧੁੰਦ ਹੈਗੀ ਹੈ, ਫੋਗ ਹੈਗੀ, ਉਸ ਨੂੰ ਬਿਲਕੁਲ ਸਾਫ਼ ਕਰ ਦੇਵੇਗੀ। ਹੁਣ ਇਸ ਨਾਲ ਕੀ ਹੋਏਗਾ? ਇਸ ਨਾਲ ਏਸੀ ਦਾ ਕੰਪਰੈਸਰ ਬੰਦ ਹੈਗਾ, ਤੇਲ ਦੀ ਬੱਚਤ ਰਹੇਗੀ, ਤੇਲ ਜ਼ਿਆਦਾ ਨਹੀਂ ਫੂਕ ਹੋਵੇਗਾ ਅਤੇ ਹੀਟਰ ਵੀ ਨਹੀਂ ਆਪਾਂ ਚਲਾਇਆ ਹੈਗਾ ਅਤੇ ਬਿਨਾਂ ਏਸੀ ਅਤੇ ਬਿਨਾਂ ਹੀਟਰ ਚਲਾਇਆਂ ਆਪਾਂ ਮੁਫਤ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਨੇ ਫਰੰਟ ਸ਼ੀਸ਼ੇ ਦੇ ਅੰਦਰੋਂ ਭਾਫ ਜਾਂ ਧੁੰਦ ਨੂੰ ਆਪਾਂ ਖਤਮ ਕਰ ਲਿਆ ਹੈ। ਤਾਂ ਫਿਰ ਦੋਸਤੋ, ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਵੀ ਫੋਲੋ ਕਰਨਾ ਨਾ ਭੁੱਲਣਾ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।